ਪਾਪਾ ਜੀ, ਅੱਜ ਮੋਟਰਸਾਈਕਲ ਬਾਹਰ ਕਾਹਤੋਂ ਖਿਲਾਰੇ ਹੋਏ ਆ?
ਪੁੱਤਰ ਜੀ, ਇਹ 1.5-2 ਮਹੀਨੇ ਹੋ ਗਏ ਸੀ ਸਟਾਰਟ ਨਹੀਂ ਸੀ ਕੀਤੇ, ਇਸ ਕਰਕੇ ਇਹਨਾਂ ਨੂੰ ਧੁੱਪੇ ਖਿਲਾਰਿਆ ਤਾਂ ਕਿ ਇਹਨਾਂ ਦਾ ਮਗਲੈਲ ਵਗੈਰਾ ਸਹੀ ਟੈਂਪਰੇਚਰ 'ਚ ਆ ਜਾਏ, ਜਦੋਂ ਸਟਾਰਟ ਕਰੀਏ ਤਾਂ ਸਹੀ ਢੰਗ ਨਾਲ ਸਟਾਰਟ ਹੋ ਸਕਣ। ਤੇ ਹੁਣ ਆ ਤੁਹਾਡੇ ਸਾਹਮਣੇ ਹੀ ਲਾਈਵ ਡੈਮੋ ਲੈ ਰਹੇ ਹਾਂ ਆਪਾਂ। ਲਗਭਗ 1.5 ਮਹੀਨਾ ਹੋ ਗਿਆ ਹੋਵੇਗਾ ਸ਼ਾਇਦ ਇਹਨੂੰ ਸਟਾਰਟ ਨਹੀਂ ਕੀਤਾ। 5-6 ਘੰਟੇ ਹੋ ਗਏ ਧੁੱਪੇ ਖੜੇ ਨੂੰ। ਹੁਣ ਆਪਾਂ ਦੇਖਦੇ ਹਾਂ, ਕਿਉਂਕਿ ਬੈਟਰੀ ਵੀ ਇੰਨੇ ਚਿਰ 'ਚ ਵੀਕ ਹੋ ਜਾਂਦੀ ਏ। ਤੇ ਆਪਾਂ ਜੇ ਵੈਸੇ ਆਪਾਂ ਇਹਨੂੰ ਸਟਾਰਟ ਕਰਦੇ, ਇਹਨੇ ਸਟਾਰਟ ਨਹੀਂ ਸੀ ਹੋਣਾ। ਹੁਣ ਚੋਕ ਲੱਗੀ ਹੋਈ ਹੈ, ਸਟਾਰਟ ਕੀਤਾ ਹੋਇਆ। RPM ਥੋੜੇ ਜਿਹੇ ਜ਼ਿਆਦਾ ਚੋਕ ਲੱਗੀ ਕਰਕੇ, ਪਰ ਬਹੁਤ ਵਧੀਆ ਸਟਾਰਟ ਹੋ ਗਿਆ। ਤੇ ਇਸੇ ਤਰ੍ਹਾਂ ਅੱਗੇ ਪਹਿਲਾਂ ਮੈਂ ਬੁਲਟ ਦੀ ਟੈਸਟ ਡਰਾਈਵ ਲੈ ਆਇਆ, 1.5-2 ਮਹੀਨੇ ਬਾਅਦ ਸਟਾਰਟ ਕੀਤਾ, ਵਧੀਆ ਹੋ ਗਿਆ। ਤੇ ਇਹ ਮੈਥਡ ਵਧੀਆ ਹੈ। ਇਸ ਨਾਲ ਲੌਂਗ ਟਾਈਮ ਤੋਂ ਜੋ ਸਾਧਨ ਆਪਾਂ ਖਿਲਾਰੇ ਹੁੰਦੇ ਆ, ਜੇ ਇਸ ਢੰਗ ਨਾਲ ਸਟਾਰਟ ਕਰਾਂਗੇ ਧੁੱਪ 'ਚ ਖਿਲਾਰ ਕੇ, ਤਾਂ ਬਹੁਤ ਵਧੀਆ ਰਿਸਪੌਂਸ ਮਿਲੇਗਾ, ਬਹੁਤ ਵਧੀਆ ਸਟਾਰਟ ਹੋਣਗੇ। ਹੁਣ ਚੋਕ ਕੱਟ ਦਿੰਨਾ ਕਿਉਂਕਿ ਲਗਭਗ 30 ਕੁ ਸੈਕਿੰਡ ਹੋ ਗਏ ਆ, ਹਜੇ ਠੰਡਾ ਚੱਲ ਰਿਹਾ, ਬੰਦ ਹੋ ਗਿਆ। ਬਾਕੀ ਸਟਾਰਟ ਬਹੁਤ ਵਧੀਆ ਹੋ ਗਿਆ। ਤੇ ਤੁਹਾਨੂੰ ਇਹੀ ਵਿਖਾਉਣਾ ਮੇਰਾ ਮਕਸਦ ਸੀ ਵੀ ਹੁਣ ਆਪਾਂ ਸਿਆਲ 'ਚ ਮੋਟਰਸਾਈਕਲ ਰੋਕੇ ਹੁੰਦੇ ਆ, ਜਦੋਂ 1.5-2 ਮਹੀਨਾ ਮੋਟਰਸਾਈਕਲ ਰੋਕ ਦਈਏ, ਜੇ ਸਟਾਰਟ ਕਰਨਾ ਤਾਂ ਉਹਨੂੰ 5-7 ਘੰਟੇ ਪਹਿਲਾਂ ਧੁੱਪ 'ਚ ਖਿਲਾਰ ਦਿਓ। ਜੇ ਕੜਕਵੀਂ ਧੁੱਪ ਹੈ ਵੀ ਜਾਣਾ ਜਲਦੀ ਏ, ਤਾਂ ਥੋੜ੍ਹਾ ਜਿਹਾ ਮੰਨ ਲਓ ਜਲਦੀ ਘੰਟੇ ਦੇ ਬਾਅਦ ਸਟਾਰਟ ਕਰ ਸਕਦੇ ਹਾਂ। ਬਾਕੀ ਜੇ 5-4 ਘੰਟੇ ਦੀ ਧੁੱਪ ਲੱਗ ਜੇ ਤਾਂ ਬਹੁਤ ਵਧੀਆ ਇੰਜਨ ਸਟਾਰਟ ਹੁੰਦਾ ਹੈ, ਭਾਵੇਂ ਬੈਟਰੀ 'ਚ ਪਾਵਰ ਬਹੁਤ ਘੱਟ ਗਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NaseebVirk ਪੇਜ ਤੇ ਨਸੀਬ ਲੋਕ ਸੇਵਾ YouTube channel ਨੂੰ ਵੀਰੋ ਫੋਲੋ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।